ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਹੋਰ ਆਪਾਂ ਵੀਡੀਓ ਪਾਉਣ ਲੱਗੇ ਹਾਂ ਅੱਜ, ਤੇ ਦੇਖਿਓ ਵੀ ਗਰਮੀਆਂ ਦੇ ਵਿੱਚ ਹਰੇਕ ਕਿਸਾਨ ਭਰਾ ਜਿਹੜਾ ਫੁਹਾਰੇ ਲਾਉਂਦਾ ਹੀ ਲਾਉਂਦਾ ਆਪਦੇ ਪਸ਼ੂਆਂ ਨੂੰ, ਤੇ ਆਪਾਂ ਵੀ ਲਾਏ ਆ ਹਨਾ। ਤੇ ਆਪਾਂ ਲਵਾਏ ਆ, ਤੁਹਾਨੂੰ ਪਤਾ ਆਪਾਂ ਉਹ ਬੰਦੇ ਤੋਂ ਲਵਾਉਣੇ ਨਾ ਜਿਹੜਾ ਬੰਦਾ ਮਿਹਨਤੀ ਕਿਰਤ ਕਰਕੇ ਖਾਂਦਾ ਤੇ ਆਪਾਂ ਨੂੰ ਪਤਾ ਵੀ ਗਲਤ ਕੰਮ ਕਰਦਾ ਨਹੀਂ, ਠੱਗੀ ਠੋਰੀ ਵਾਲਾ। ਇਹ ਆਪਾਂ ਆਪਣੇ ਮਿੱਤਰ ਤੋਂ ਹੀ ਲਵਾਏ ਆ ਜੀ, ਠੀਕ ਆ। ਤੇ ਬਹੁਤ ਜ਼ਿਆਦਾ ਸਸਤਾ ਕੰਮ ਕਰਿਆ ਬਾਈ ਨੇ, ਬਹੁਤ ਧੰਨਵਾਦ। ਚੱਲ ਜਾਰੀ ਚਲਾ ਲਓ, ਕੁਛ ਲਾ ਲਓ, ਵੈਸੇ ਬਾਈ ਕਹਿੰਦਾ ਸਾਰਿਆਂ ਨਾਲ ਹੀ ਇੱਕ ਰੇਟ ਆ, ਵੀ ਤੂੰ ਇਹ ਨਾ ਸਮਝ ਜੀ ਵੀ ਤੇਰੇ ਨਾਲ ਲਿਹਾਜ਼ ਕਰਕੇ ਆ। ਤੇ ਹੋਰ ਦੱਸਦਾ ਮੈਂ ਇੱਕ ਗੱਲ ਸਾਰੇ ਭਰਾਵਾਂ ਨੂੰ ਵੀ ਦੋ ਹਜ਼ਾਰ ਤੋਂ ਲੈ ਕੇ ਪੰਤਾਲੀ ਸੌ ਰੁਪਏ ਤੱਕ ਦਾ ਖਰਚਾ ਆਉਂਦਾ ਇਹ ਚੀਜ਼ ਦੇ ਉੱਤੇ, ਮੋਟਰ ਦਾ ਤੇ ਉਹ ਸਮਾਨ ਜਿਹਦਾ ਹੀ ਖਰਚਾ ਆਉਂਦਾ। ਇਹ ਕਹਿੰਦਾ ਆਹ ਚੀਜ਼ ਤਾਂ ਸਸਤੀ ਹੋਈ ਹੁੰਦੀ ਆ ਨੇ, ਸੱਚੀਆਂ ਗੱਲਾਂ ਦੱਸਤੀਆਂ ਮੈਨੂੰ। ਇਹ ਕਹਿੰਦਾ ਠੱਗਣ ਨੂੰ ਤਾਂ ਜਿੰਨਾ ਮਰਜ਼ੀ ਠੱਗੀ ਜਾ। ਤੇ ਇੱਕ ਗੱਲ ਹੋਰ ਮੈਂ ਦੱਸਦਾ ਵੀ ਭਰਾ ਦਾ ਥੋੜ੍ਹਾ ਜਿਹਾ ਨਾ ਕਬੀਲਦਾਰੀ ਵਾਲਾ ਕੰਮ ਆ, ਇੱਕ ਘਰੋਂ ਲੋਟ ਹੀ ਆ ਤੇ ਸਾਈਡ ਤੌਰ 'ਤੇ ਜਿਵੇਂ ਆਪਾਂ ਕਹਿ ਨਹੀਂ ਦਿੰਦੇ ਬੰਦਾ ਵੀ ਸਾਈਡ ਬਿਜ਼ਨਸ ਵਾਲਾ ਕੰਮ ਆ, ਵੀ ਛੁੱਟੀ ਵਾਲੇ ਦਿਨ ਵਿਚਾਰਾ ਇਹ ਕੰਮ ਕਰ ਦਿੰਦਾ। ਊਂ ਤਾਂ ਫੈਕਟਰੀ 'ਚ ਲੱਗਿਆ ਪਿਆ, ਛੁੱਟੀ ਵਾਲੇ ਦਿਨ ਕਹਿੰਦਾ ਯਾਰ ਬਾਈ ਮੇਰਾ ਚੱਲ ਆਇਆ ਵੀ ਤੇਲ ਪਾਣੀ ਦਾ ਖਰਚਾ ਨਿਕਲ ਜਾਂਦਾ, ਜਿਹੜੇ ਫੈਕਟਰੀ ਵਾਲੇ ਪੈਸੇ ਹੁੰਦੇ ਉਹ ਮੈਨੂੰ ਚੱਲ ਘਰ ਦਾ ਗੁਜ਼ਾਰਾ ਆ ਚੱਲ ਜਾਂਦਾ, ਆਹ ਚੀਜ਼ ਆ। ਤੇ ਕਰਿਓ ਵੱਧ ਤੋਂ ਵੱਧ ਸਪੋਰਟ, ਨੰਬਰ ਮੈਂ ਵੀਡੀਓ ਦੇ ਉੱਤੇ ਛੱਡ ਦਿੰਦਾ ਭਰਾ ਦਾ, ਤੇ ਜੇ ਕਿਸੇ ਨੇ ਲਵਾਉਣੇ ਹੋਏ ਫੁਹਾਰੇ ਤੇ ਦੱਸ ਦਿਓ ਹਨਾ। ਤੇ ਜਿੰਨੀ ਸਪੋਰਟ ਵੱਧ ਤੋਂ ਵੱਧ ਕਰ ਸਕਦੇ ਹੋ ਉਨੀ ਕਰਿਓ। ਜੇ ਕਿਸੇ ਨੇ ਲਵਾਉਣੇ ਤੁਸੀਂ ਹੋਰ ਤੋਂ ਵੀ ਆ ਯਾਰ ਹਨਾ, ਜੇ ਬਾਈ ਤੋਂ ਇਹ ਤੋਂ ਲਵਾਉਣੇ ਹੋਏ ਬਰਨਾਲੇ ਏਰੀਏ ਦੇ ਖਾਸ ਕਰਕੇ, ਦੂਰ ਵਾਲੇ ਚਲੋ ਉਹੋ ਜਿਹਾ ਹਿਸਾਬ ਕਿਤਾਬ ਆ, ਆਪਾਂ ਕਿਸੇ ਦਾ ਰੁਜ਼ਗਾਰ ਨਹੀਂ ਮਾਰਦੇ। ਹੋਰ ਬੰਦੇ ਦਾ ਕੋਈ ਕਹਿ ਦੇ ਵੀ ਹੋਰ ਦੀ ਵੀ ਐਂ ਜਾਓ ਜਾਂ ਪ੍ਰਮੋਸ਼ਨ, ਉਹ ਕੰਮ ਆਪਾਂ ਜ਼ਿੰਦਗੀ 'ਚ ਨਾ ਤਾਂ ਕਦੇ ਕਰਿਆ, ਨਾ ਆਪਾਂ ਨੂੰ ਲੋੜ ਆ। ਮੇਰੀਆਂ ਅੱਗੇ ਵੀ ਤੁਸੀਂ ਕਿੰਨੀਆਂ ਕੁ ਵੀਡੀਓ ਦੇਖੀਆਂ ਹੋਣਗੀਆਂ, ਮੈਂ ਕਿੰਨੀਆਂ ਕੁ ਲੋਕਾਂ ਦੀਆਂ ਪ੍ਰਮੋਸ਼ਨਾਂ ਕਰਦਾ ਹਨਾ, ਪੈਸੇ ਲੈ ਕੇ ਪੰਜ ਹਜ਼ਾਰ ਦਾ, ਆਪਦੇ ਪੰਜ ਦਸ ਹਜ਼ਾਰ ਪਿੱਛੇ ਮੈਂ ਕਿਸੇ ਦਾ ਬਾਈ ਨੁਕਸਾਨ ਨਹੀਂ ਕਰਾਉਂਦਾ, ਕਿਉਂਕਿ ਅੱਜ ਕੱਲ੍ਹ ਦੁਨੀਆ ਪਤਾ ਕੀ ਗੱਲ ਆ, ਨੈੱਟ 'ਤੇ ਹੋਈ ਵੀ ਆ, ਹਰੇਕ ਵੀਡੀਓ ਦੇਖ ਕੇ ਭੱਜ ਜਾਂਦਾ, ਤਾਂ ਹੀ ਨੈੱਟ 'ਤੇ ਵੀਡੀਓ ਵੱਧ ਆਉਣ ਲੱਗ ਗਈਆਂ ਤੇ ਉਹਨਾਂ ਨਾਲ ਠੱਗੀ ਵੀ ਬਹੁਤ ਜ਼ਿਆਦਾ ਹੋਣ ਲੱਗ ਗਈ ਬੰਦਿਆਂ ਨਾਲ। ਕਦੇ ਵਾਸਤੇ ਵੀ ਹੁਣ ਵੀਡੀਓ ਪਾਉਣ ਵਾਲਾ ਵਿੱਚ ਬੰਦੇ ਜਾਣਕਾਰੀ ਪੂਰੀ ਹੁੰਦੀ ਨਹੀਂ ਵੀ ਇਹ ਸਹੀ ਆ ਜਾਂ ਗਲਤ ਆ, ਵੀਡੀਓ ਆਪਦੇ ਦਸ ਵੀਹ ਹਜ਼ਾਰ ਰੁਪਏ ਪਿੱਛੇ ਤੇ ਵੀਡੀਓ ਪਾ ਕੇ ਮੁੜ ਕੇ ਦੂਜੇ ਬੰਦੇ ਦਾ ਬਾਈ ਪਤਾ ਨਹੀਂ ਕਿੰਨੇ ਕੁ ਲੋਕ ਜਾਂਦੇ ਆ, ਵਿਚਾਰਿਆਂ ਦਾ ਨੁਕਸਾਨ ਹੋ ਜਾਂਦਾ ਹਨਾ। ਇਹ ਚੀਜ਼ ਤੋਂ ਥੋੜ੍ਹਾ ਜਿਹਾ ਆਪਾਂ ਗੁਰੇਜ਼ ਹੀ ਕਰਦੇ ਹਾਂ ਵੀ ਆਪਾਂ ਕਿਸੇ ਦਾ ਲਾਂਭਾ ਨਹੀਂ ਲੈਣਾ, ਖਬਰਾਂ ਅਗਲਾ ਯਾਰ ਕਿਵੇਂ ਢਿੱਡ ਪਾ ਬੰਨ੍ਹ ਕੇ ਵਿਚਾਰਾ ਕਮਾਈ ਕਰਦਾ ਤੇ ਆਪਾਂ ਉਹਦਾ ਵਿਚਾਰੇ ਦਾ ਨੁਕਸਾਨ ਕਰਦੀ, ਆਪਾਂ ਨੂੰ ਇਹ ਚੀਜ਼ਾਂ ਵਧੀਆ ਨਹੀਂ ਲੱਗਦੀਆਂ। ਤੇ ਹੋਰ ਵੀ ਕਿਤੇ ਆਪਦਾ ਜੇ ਇਹਨੂੰ ਬਾਈ ਨੂੰ ਵੀ ਪੁੱਛ ਲਿਓ, ਹੋਰ ਵੀ ਆਪਦਾ ਰੇਟ ਪੁੱਛ ਕੇ ਤੇ ਜਿਹੜਾ ਤੁਹਾਨੂੰ ਸਹੀ ਲੱਗੂ ਆਪਦਾ ਭਾਈ ਕਰਾ ਲਿਓ ਹਨਾ। ਪਰ ਇਹ ਬੰਦੇ ਦੀ ਆਪਾਂ ਤੁਹਾਨੂੰ ਲੋੜ ਦੱਸਤੀ, ਮਜਬੂਰੀ ਦੱਸਤੀ ਵੀ ਆਹ ਗੱਲ ਆ ਵਾ, ਦਾ ਪਰਿਵਾਰ ਦਾ ਖਰਚਾ ਬਾਈ ਉੱਤੇ, ਤੇ ਥੋੜ੍ਹਾ ਜਿਹਾ ਘਰੋਂ ਵੀ ਬਾਈ ਲੋਟ ਹੀ ਹੈਗਾ। ਤੇ ਜੇ ਕਿਸੇ ਨੇ ਕਰਾਉਣਾ ਹੋਇਆ ਤੁਸੀਂ ਕਰਾਉਣਾ ਹੀ ਕਰਾਉਣਾ ਤੇ ਇਹ ਤੋਂ ਕਰਾ ਲਿਓ ਹਨਾ। ਤੇ ਬਾਕੀ ਜੇ ਕਿਸੇ ਨੂੰ ਕੋਈ ਰੇਟ ਦਾ ਡਾਊਟ ਹੋਇਆ, ਰੇਟ ਆਪਦਾ ਪਤਾ ਕਰ ਲਿਓ, ਕੋਈ ਚੱਕਰ ਨਹੀਂ ਹੈਗਾ, ਆਪਣੇ ਵਧੀਆ ਲੱਗ ਗਿਆ ਬਾਈ। ਪਹਿਲਾਂ ਵੀ ਲਵਾਏ ਸੀ, ਪਹਿਲਾਂ ਸੈਟਅਪ ਜਾਂ ਉੱਧਰੋਂ ਪੱਟਤਾ, ਤੇ ਪਹਿਲਾਂ ਵੀ ਮੈਂ ਤਾਂ ਇਹ ਤੋਂ ਹੀ ਲਵਾਏ ਸੀਗੇ ਤੇ ਹੁਣ ਵੀ ਇਹ ਤੋਂ ਹੀ ਲਵਾਏ ਆ। ਚਲ ਐਂ ਯਾਰ ਪਸ਼ੂ ਸੌਖੇ ਬਹਿ ਜਾ ਕਰਨਗੇ, ਇੱਕ ਤੁਹਾਨੂੰ ਪਤਾ ਹੁਣ ਮੱਖੀ ਮੁੱਖੀ ਬਹੁਤ ਤੰਗ ਕਰਦੀ ਆ, ਹੋਰ ਵੀ ਆ। ਤੇ ਬਾਕੀ ਆ ਸਲੇਟਾਂ ਨੇਗੀਆਂ, ਸਲੇਟਾਂ ਸਾਲੀਆਂ ਤਪਦੀਆਂ ਨੇ, ਥੋੜ੍ਹਾ ਜਿਹਾ ਹੈ ਤਾਂ ਦਿੱਕਤ ਆ।
ਤੇ ਚੱਲ ਬਾਕੀ ਪ੍ਰਬੰਧ ਕਰਿਆ, ਪੱਖੇ ਪੁੱਖੇ ਲਾ ਤੇ, ਬਾਕੀ ਬਾਬਾ ਭਲੀ ਕਰੇ। ਜਿਵੇਂ ਕਹਿੰਦਾ ਡਿੱਗੇ ਤਾਂ ਬਹੁਤ ਭੈੜੇ ਸੀ, ਪਰ ਯਾਰਾਂ ਦੋਸਤਾਂ ਨੇ, ਪਰਮਾਤਮਾ ਨੇ, ਪਰਿਵਾਰ ਨੇ ਹੱਥ ਦੇ ਕੇ ਦੁਬਾਰੇ ਠਾ ਰਹੇ ਆ, ਕੋਸ਼ਿਸ਼ ਕਰ ਰਹੇ ਆ, ਚੱਲ ਹੌਲੀ ਹੌਲੀ ਉੱਠ ਖੜਾਂਗੇ। ਤੇ ਅਰਦਾਸ ਕਰਿਓ ਗੁਰੂ ਮਹਾਰਾਜ ਅੱਗੇ ਬਾਈ ਚੰਗਾ ਹੀ ਹੋਵੇ ਯਾਰ। ਬਹੁਤ ਤਕਲੀਫਾਂ ਦੁੱਖ ਦੇਖ ਲਏ, ਜਿਵੇਂ ਕਹਿੰਦੇ ਹੁੰਦੇ ਆ, ਬਹੁਤ ਛੋਟੀ ਉਮਰ 'ਚ ਤੇ ਬਹੁਤ ਘੱਟ ਸਮੇਂ 'ਚ ਬਾਹਲੇ ਦੁੱਖ ਦੇਖ ਲਏ। ਰੱਬ ਭਲਾ ਹੀ ਕਰੇ, ਸਭ ਦਾ ਚੰਗਾ ਹੀ ਹੋਵੇ। ਆਪਾਂ ਤਾਂ ਕਹਿੰਦੇ ਹਾਂ ਪਰਮਾਤਮਾ ਮਿਹਨਤ ਨੂੰ ਫਲ ਆਵੇ, ਜਿਹੜਾ ਬੰਦਾ ਮਿਹਨਤ ਕਰਦਾ ਨਾ ਉਹਦੀ ਤਾਂ ਰੱਬ ਸੁਣੇ ਹੀ ਸੁਣੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।